ਹਰਮਨ ਨਾਮ ਦਾ ਮੁੰਡਾ ਇੱਕ ਬੁਟੀਕ ਦਾ ਕੰਮ ਕਰਦਾ ਸੀ ਤੇ ਉਹ ਲੇਡੀਜ਼ ਸੂਟਾਂ 'ਤੇ ਬਹੁਤ ਵਧੀਆ ਡਿਜ਼ਾਈਨ ਬਣਾਉਂਦਾ ਸੀ। ਇਸ ਕਰਕੇ ਜ਼ਿਆਦਾਤਰ ਔਰਤਾਂ ਹਰਮਨ ਕੋਲੇ ਆਪਣੇ ਸੂਟ ਦਾ ਡਿਜ਼ਾਈਨ ਬਣਵਾਉਣ ਆਉਂਦੀਆਂ ਸੀ। ਉਹ ਉਸਦੇ ਕੋਲੇ ਸੂਟ ਸਟਿਚ ਕਰਨ ਵੀ ਆਉਂਦੀਆਂ ਸੀ। ਹਰਮਨ ਦੀ ਦੁਕਾਨ ਵਿੱਚ ਬੜੀ ਭੀੜ ਲੱਗੀ ਰਹਿੰਦੀ ਸੀ। ਉੱਥੇ ਔਰਤਾਂ ਦੇ ਨਾਲ ਕੁੜੀਆਂ ਵੀ ਬਹੁਤ ਜ਼ਿਆਦਾ ਆਉਂਦੀਆਂ ਸੀ। ਇਸੇ ਤਰ੍ਹਾਂ ਉੱਥੇ ਰਮਨ ਨਾਮ ਦੀ ਕੁੜੀ ਵੀ ਆਉਂਦੀ ਸੀ, ਜਿਹੜੀ ਕਿ ਇੱਕ ਪ੍ਰਾਈਵੇਟ ਕੰਪਨੀ ਵਿੱਚ ਕੰਮ ਕਰਦੀ ਸੀ। ਉਸਦੀ ਚੰਗੀ ਸੈਲਰੀ ਸੀ। ਉਹ ਵਧੀਆ-ਵਧੀਆ ਨਵੇਂ-ਨਵੇਂ ਸੂਟ ਪਾਉਂਦੀ ਸੀ, ਤਾਂ ਕਰਕੇ ਉਹ ਹਰ ਹਫ਼ਤੇ ਸੂਟ ਬਣਵਾਉਣ ਵਾਸਤੇ ਹਰਮਨ ਕੋਲੇ ਆਉਂਦੀ ਸੀ। ਉਸਨੂੰ ਹਰਮਨ ਪਸੰਦ ਸੀ। ਉਹ ਚੋਰੀ-ਚੋਰੀ ਹਰਮਨ ਨੂੰ ਦੇਖਦੀ ਰਹਿੰਦੀ ਤੇ ਹਰਮਨ ਵੀ ਚੋਰੀ-ਚੋਰੀ ਉਸ 'ਤੇ ਨਿਗਾਹ ਰੱਖਦਾ ਸੀ। ਹੌਲੀ-ਹੌਲੀ ਇੱਕ ਦੂਜੇ ਨੂੰ ਬਹੁਤ ਜ਼ਿਆਦਾ ਪਸੰਦ ਕਰਨ ਲੱਗ ਜਾਂਦੇ ਨੇ। ਦੋਵੇਂ ਇੱਕ ਦੂਜੇ ਦਾ ਨੰਬਰ ਲੈ ਲੈਂਦੇ ਨੇ। ਨੰਬਰ ਲੈਣ ਤੋਂ ਬਾਅਦ ਦੋਨੋਂ ਜਾਣੇ ਗੱਲਾਂ ਕਰਨੀਆਂ ਸ਼ੁਰੂ ਕਰ ਦਿੰਦੇ ਨੇ। ਦਿਨ ਵਿੱਚ ਘੰਟਾ-ਘੰਟਾ ਗੱਲਾਂ ਕਰਦੇ ਰਹਿੰਦੇ। ਇਸੇ ਤਰ੍ਹਾਂ ਗੱਲਬਾਤ ਹੋ ਜਾਂਦੀ ਹੈ। ਦੋਵਾਂ ਨੂੰ ਇੱਕ ਦੂਜੇ ਨਾਲ ਪਿਆਰ ਹੋ ਜਾਂਦਾ। ਦੋਵੇਂ ਚਾਹੁੰਦੇ ਸੀ ਇੱਕ ਦੂਜੇ ਨਾਲ ਵਿਆਹ ਕਰਵਾ ਲਈਏ। ਫਿਰ ਦੋਨੋਂ ਜਾਣੇ ਆਪਦੇ ਆਪਦੇ ਘਰ ਵਾਲਿਆਂ ਨਾਲ ਗੱਲ ਕਰਦੇ ਨੇ। ਘਰ ਵਾਲੇ ਵੀ ਵਿਆਹ ਵਾਸਤੇ ਮੰਨ ਜਾਂਦੇ ਨੇ, ਕਿਉਂਕਿ ਕੁੜੀ ਆਪ ਹੀ ਕਮਾਉਂਦੀ ਸੀ ਤੇ ਮੁੰਡਾ ਵੀ ਕਮਾਉਂਦਾ ਸੀ। ਨਾ ਤਾਂ ਕੁੜੀ ਦੇ ਘਰਦਿਆਂ ਨੂੰ ਕੋਈ ਇਤਰਾਜ਼ ਸੀ, ਨਾ ਹੀ ਮੁੰਡੇ ਦੇ ਘਰਦਿਆਂ ਨੂੰ ਕੋਈ ਇਤਰਾਜ਼ ਸੀ। ਦੋਵਾਂ ਦੇ ਘਰ ਵਾਲੇ ਮੰਨ ਜਾਂਦੇ ਨੇ। ਦੋਵਾਂ ਦਾ ਬੜੇ ਧੂਮ-ਧਾਮ ਨਾਲ ਵਿਆਹ ਹੋ ਜਾਂਦਾ। ਵਿਆਹ ਤੋਂ ਬਾਅਦ ਹਰਮਨ ਆਪਦੇ ਕੰਮ 'ਤੇ ਜਾਂਦਾ ਹੁੰਦਾ ਸੀ ਤੇ ਰਮਨ ਵੀ ਆਪਦੇ ਕੰਮ 'ਤੇ ਜਾਂਦੀ ਹੁੰਦੀ ਸੀ। ਜਦੋਂ ਵਿਆਹ ਦੇ ਛੇ ਮਹੀਨੇ ਲੰਘਦੇ ਨੇ ਤਾਂ ਰਮਨ ਨੂੰ ਹਰਮਨ ਦਾ ਕੰਮ ਪਸੰਦ ਨਹੀਂ ਸੀ, ਕਿਉਂਕਿ ਉੱਥੇ ਕੁੜੀਆਂ ਆਉਂਦੀਆਂ ਨੇ ਤੇ ਇਹ ਕੁੜੀਆਂ ਨਾਲ ਹੱਸ-ਹੱਸ ਕੇ ਗੱਲਾਂ ਕਰਦਾ, ਉਸਨੂੰ ਜਲਨ ਹੁੰਦੀ ਸੀ। ਇਸ ਕਰਕੇ ਉਹ ਹਰਮਨ ਨੂੰ ਕਹਿ ਦਿੰਦੀ ਸੀ ਕਿ ਤੂੰ ਇਹ ਕੰਮ ਛੱਡ ਦੇ, ਮੈਂ ਕੰਮ 'ਤੇ ਜਾਂਦੀ ਤਾਂ ਹੈਗੀ ਆਂ, ਆਪਣੇ ਘਰ ਦਾ ਖਰਚਾ ਵਧੀਆ ਚੱਲਦਾ। ਪਰ ਹਰਮਨ ਘਰ ਵਧੀਆ ਚੱਲਦਾ ਤੇ ਆਪਣੇ ਬੱਚਿਆਂ ਦੇ ਫਿਊਚਰ ਵਾਸਤੇ ਪੈਸੇ ਜੋੜਨੇ ਚਾਹੁੰਦਾ ਸੀ, ਪਰ ਰਮਨ ਨਹੀਂ ਮੰਨਦੀ ਸੀ। ਉਹ ਹਮੇਸ਼ਾ ਕਹਿ ਦਿੰਦੀ ਸੀ ਕਿ ਇਹ ਕੰਮ ਛੱਡ ਦੇ, ਮੈਨੂੰ ਪਸੰਦ ਨਹੀਂ। ਜਦੋਂ ਰਮਨ ਜ਼ਿਆਦਾ ਦਬਾਅ ਪਾਉਂਦੀ ਹੈ ਤਾਂ ਹਰਮਨ ਬੁਟੀਕ ਦਾ ਕੰਮ ਛੱਡ ਦਿੰਦਾ। ਉਹ ਬੁਟੀਕ ਜਾਣਾ ਬੰਦ ਕਰ ਦਿੰਦਾ। ਇਸੇ ਤਰ੍ਹਾਂ ਉਹਨਾਂ ਦੇ ਕੋਲੇ ਜਿਹੜੀਆਂ ਕੁੜੀਆਂ ਡਿਜ਼ਾਇਨ ਬਣਾਉਂਦੀਆਂ ਸੀ, ਸੂਟ ਬਣਾਉਂਦੀਆਂ ਸੀ, ਉਹ ਹਰਮਨ ਨੂੰ ਫੋਨ ਕਰਨ ਲੱਗ ਜਾਂਦੀਆਂ। ਹਰਮਨ ਕਹਿ ਦਿੰਦਾ ਸੀ ਕਿ ਹੁਣ ਮੈਂ ਸੂਟ ਬਣਾਉਣੇ ਛੱਡ ਦਿੱਤੇ। ਪਰ ਉਹ ਕੁੜੀਆਂ ਉਸਨੂੰ ਰਿਕੁਐਸਟ ਕਰਦੀਆਂ ਕਿ ਸਾਡਾ ਸੂਟ ਬਣਾ ਦੇ, ਸਾਨੂੰ ਤਾਂ ਤੇਰੇ ਬਣਾਏ ਸੂਟ ਹੀ ਪਸੰਦ ਆ, ਅਸੀਂ ਤਾਂ ਬਥੇਰੇ ਟੇਲਰਾਂ ਕੋਲੇ ਜਾ ਕੇ ਦੇਖ ਲਿਆ, ਸਾਡੀ ਤਾਂ ਫਿਟਿੰਗ ਹੀ ਨਹੀਂ ਸਹੀ ਆਉਂਦੀ। ਹਰਮਨ ਸੋਚਦਾ ਹੈ ਕਿ ਜਦੋਂ ਰਮਨ ਕੰਮ 'ਤੇ ਚਲੀ ਜਾਂਦੀ ਹੈ, ਕਿਉਂ ਨਾ ਮੈਂ ਪਿੱਛੋਂ ਦੋ ਤਿੰਨ ਘੰਟੇ ਬੁਟੀਕ ਖੋਲ੍ਹ ਲਿਆ ਕਰਾਂ, ਸੂਟਾਂ ਦੇ ਡਿਜ਼ਾਇਨ ਤਿਆਰ ਕਰ ਦਿਆ ਕਰਾਂ। ਹੁਣ ਉਹ ਬੁਟੀਕ 'ਤੇ ਜਾਣ ਲੱਗ ਗਿਆ ਸੀ ਤੇ ਨਾਲੇ ਸੂਟਾਂ ਦੀ ਸਿਲਾਈ ਕਰਨ ਲੱਗ ਜਾਂਦਾ। ਇਸੇ ਤਰ੍ਹਾਂ ਉਸਦਾ ਵਧੀਆ ਕੰਮ ਚੱਲ ਰਿਹਾ ਸੀ। ਪਰ ਰਮਨ ਨੂੰ ਹੌਲੀ-ਹੌਲੀ ਉਸ 'ਤੇ ਸ਼ੱਕ ਹੋਣ ਲੱਗ ਜਾਂਦਾ। ਇੱਕ ਦਿਨ ਰਮਨ ਆਪਦੇ ਆਫਿਸ ਤੋਂ ਛੁੱਟੀ ਲੈ ਕੇ ਘਰੇ ਜਾਂਦੀ ਹੈ। ਘਰੇ ਆ ਕੇ ਦੇਖਦੀ ਹੈ, ਹਰਮਨ ਤਾਂ ਕਿਤੇ ਨਹੀਂ ਦਿਖਦਾ। ਫਿਰ ਉਹ ਬੁਟੀਕ 'ਤੇ ਜਾਂਦੀ ਹੈ। ਉੱਥੇ ਜਾ ਕੇ ਦੇਖਦੀ ਹੈ ਕਿ ਹਰਮਨ ਸੂਟਾਂ ਦੀ ਸਿਲਾਈ ਕਰ ਰਿਹਾ। ਉਹ ਜਦੋਂ ਉੱਥੇ ਪਹੁੰਚਦੀ ਹੈ ਤਾਂ ਰਮਨ ਨੂੰ ਦੇਖ ਕੇ ਹਰਮਨ ਜਲਦੀ ਨਾਲ ਖੜ੍ਹਾ ਹੋ ਜਾਂਦਾ ਤੇ ਘਬਰਾ ਜਾਂਦਾ। ਰਮਨ ਦੇਖ ਕੇ ਮੂੰਹ ਬਣਾ ਕੇ ਘਰੇ ਚਲੀ ਜਾਂਦੀ ਹੈ। ਹਰਮਨ ਵੀ ਪਿੱਛੇ-ਪਿੱਛੇ ਉਸਦੇ ਘਰੇ ਜਾਂਦਾ ਹੈ। ਫਿਰ ਘਰੇ ਆ ਕੇ ਦੋਨਾਂ ਦੀ ਬਹੁਤ ਜ਼ਿਆਦਾ ਬਹਿਸ ਹੁੰਦੀ ਹੈ। ਰਮਨ ਕਹਿੰਦੀ ਹੈ ਕਿ ਮੈਨੂੰ ਪਤਾ ਸੀ ਤੇਰੇ ਕੋਲ ਕੁੜੀਆਂ ਦੇ ਫੋਨ ਆਉਂਦੇ ਨੇ, ਤੂੰ ਕੁੜੀਆਂ ਵਿੱਚ ਰਹਿਣਾ ਚਾਹੁੰਦਾ, ਤੈਨੂੰ ਤਾਂ ਇਹੀ ਕੁਝ ਪਸੰਦ ਆ। ਤੈਨੂੰ ਮੈਂ ਕੰਮ ਛੱਡਣ ਵਾਸਤੇ ਕਿਹਾ ਸੀ, ਪਰ ਤੂੰ ਮੇਰੇ ਪਿੱਛੇ ਚੋਰੀ ਛੁਪੇ ਕੰਮ ਕਰਦਾ ਸੀ ਤੇ ਮੈਨੂੰ ਝੂਠ ਬੋਲਦਾ ਸੀ। ਹੁਣ ਮੈਂ ਤੇਰੇ ਨਾਲ ਨਹੀਂ ਰਹਿ ਸਕਦੀ। ਇਸ ਕਰਕੇ ਉਹ ਨਾਰਾਜ਼ ਹੋ ਕੇ ਰਮਨ ਆਪਦੇ ਪੇਕੇ ਚਲੀ ਜਾਂਦੀ ਹੈ। ਹਰਮਨ ਉਸਨੂੰ ਬਹੁਤ ਮਨਾਉਣ ਦੀ ਕੋਸ਼ਿਸ਼ ਕਰਦਾ, ਪਰ ਉਹ ਮੰਨਦੀ ਨਹੀਂ। ਹਜੇ ਵਿਆਹ ਨੂੰ ਸਾਲ ਹੀ ਹੋਇਆ ਸੀ ਕਿ ਦੋਨਾਂ ਵਿੱਚ ਬਹੁਤ ਜ਼ਿਆਦਾ ਲੜਾਈ ਹੋ ਗਈ ਸੀ। ਦੋਨੋਂ ਜਾਣੇ ਵੱਖ-ਵੱਖ ਹੋ ਗਏ ਸੀ। ਹਰਮਨ ਦੁਬਾਰਾ ਬੁਟੀਕ ਤੇ ਜਾਣ ਲੱਗ ਗਿਆ ਸੀ, ਸਿਲਾਈ ਦਾ ਕੰਮ ਕਰਨ ਲੱਗ ਜਾਂਦਾ, ਪਰ ਉੱਥੇ ਹਰਮਨ ਦਾ ਦਿਲ ਨਹੀਂ ਲੱਗਦਾ ਸੀ। ਉਸਨੂੰ ਰਮਨ ਦੀ ਬਹੁਤ ਯਾਦ ਆਉਂਦੀ ਸੀ। ਉਹ ਸੋਚਦਾ ਸੀ ਕਿ ਮੈਂ ਰਮਨ ਦੀ ਕਿਉਂ ਨਾ ਗੱਲ ਮੰਨੀ, ਇਹ ਕੰਮ ਮੈਂ ਕਿਉਂ ਨਹੀਂ ਛੱਡਿਆ। ਫਿਰ ਉਹ ਜਦੋਂ ਬਾਰ-ਬਾਰ ਇਹ ਸੋਚਦਾ ਤਾਂ ਉਹ ਕੰਮ ਛੱਡ ਦਿੰਦਾ ਤੇ ਉਹ ਸੋਚਦਾ ਕਿ ਮੈਂ ਕੋਈ ਹੋਰ ਕੰਮ ਸ਼ੁਰੂ ਕਰ ਦੇਵਾਂ। ਫਿਰ ਉਹ ਇੱਕ ਦਿਨ ਬਾਜ਼ਾਰ ਵਿੱਚੋਂ ਦੀ ਜਾਂਦਾ ਹੈ ਤੇ ਦੇਖਦਾ ਹੈ ਮਹਿੰਦੀ ਲਗਵਾਉਣ ਵਾਲਿਆਂ ਕੋਲੇ ਬਹੁਤ ਜ਼ਿਆਦਾ ਭੀੜ ਹੈ, ਕਿਉਂ ਨਾ ਮੈਂ ਮਹਿੰਦੀ ਲਗਾਉਣ ਹੀ ਲੱਗ ਜਾਵਾਂ, ਇਹ ਕੰਮ ਸਿੱਖ ਲਵਾਂ, ਇਸ ਨਾਲ ਚੰਗੀ ਕਮਾਈ ਹੋ ਜਾਇਆ ਕਰੂਗੀ, ਇਸ ਤਰ੍ਹਾਂ ਟਾਈਮ ਵੀ ਵਧੀਆ ਲੰਘ ਜਾਇਆ ਕਰੂਗਾ। ਫਿਰ ਉਹ ਮਹਿੰਦੀ ਲਵਾਉਣ ਵਾਲਾ ਕੰਮ ਸਿੱਖ ਲੈਂਦਾ, ਵਧੀਆ ਮਹਿੰਦੀ ਲਗਾਉਣ ਲੱਗ ਜਾਂਦਾ। ਇੱਕ ਦਿਨ ਹਰਮਨ ਰਮਨ ਨੂੰ ਫੋਨ ਕਰਦਾ, ਪਰ ਰਮਨ ਗੱਲ ਕਰਨ ਤੋਂ ਮਨ੍ਹਾ ਕਰ ਦਿੰਦੀ ਹੈ ਤੇ ਕਹਿੰਦੀ ਹੈ ਮੈਂ ਤੇਰੇ ਤੋਂ ਤਲਾਕ ਲੈਣਾ ਚਾਹੁੰਦੀ ਹਾਂ। ਫਿਰ ਉਹ ਤਲਾਕ ਦੇ ਪੇਪਰ ਭੇਜ ਦਿੰਦੀ ਹੈ। ਹਰਮਨ ਨੂੰ ਬਹੁਤ ਜ਼ਿਆਦਾ ਹੈਰਾਨੀ ਹੁੰਦੀ ਹੈ ਕਿ ਇਸ ਗਲਤਫਹਿਮੀ ਕਰਕੇ ਰਮਨ ਮੇਰੇ ਨਾਲ ਤਲਾਕ ਲੈ ਰਹੀ ਹੈ। ਪਰ ਹੁਣ ਉਹ ਕੁਝ ਵੀ ਨਹੀਂ ਕਰ ਸਕਦਾ ਸੀ, ਕਿਉਂਕਿ ਉਸਨੇ ਤਾਂ ਸਭ ਕੁਝ ਕਰਕੇ ਦੇਖ ਲਿਆ। ਹੁਣ ਰਮਨ ਮੰਨਣ ਵਾਸਤੇ ਤਿਆਰ ਹੀ ਨਹੀਂ ਸੀ। ਆਖਿਰ ਦੋਨਾਂ ਦਾ ਤਲਾਕ ਹੋ ਜਾਂਦਾ। ਹੁਣ ਹਰਮਨ ਮਹਿੰਦੀ ਲਾਉਣ ਦਾ ਕੰਮ ਕਰਦਾ ਹੈ। ਉਸ ਕੋਲ ਗਾਹਕ ਵੀ ਚੰਗੇ ਆਉਂਦੇ ਸੀ, ਉਸਦਾ ਚੰਗਾ ਗੁਜ਼ਾਰਾ ਹੋ ਜਾਂਦਾ ਸੀ। ਉਸ ਕੋਲੋਂ ਕੁੜੀਆਂ ਦੀ ਭੀੜ ਲੱਗੀ ਰਹਿੰਦੀ, ਕਿਉਂਕਿ ਉਹ ਬਹੁਤ ਵਧੀਆ ਤਰੀਕੇ ਨਾਲ ਮਹਿੰਦੀ ਲਗਾਉਣੀ ਸਿੱਖ ਗਿਆ ਸੀ। ਇਸੇ ਤਰ੍ਹਾਂ ਕਰਵਾ ਚੌਥ ਦਾ ਤਿਉਹਾਰ ਆਉਂਦਾ। ਰਮਨ ਨੇ ਵੀ ਕਰਵਾ ਚੌਥ ਦਾ ਵਰਤ ਰੱਖਿਆ ਸੀ। ਰਮਨ ਤਿਆਰ ਹੋ ਕੇ ਨਵਾਂ ਸੂਟ ਪਾ ਕੇ ਆਪਦੀ ਸਹੇਲੀ ਕੋਲੇ ਜਾਂਦੀ ਹੈ ਤੇ ਆਪਦੀ ਸਹੇਲੀ ਨੂੰ ਕਹਿੰਦੀ ਹੈ ਕਿ ਮੈਂ ਮਹਿੰਦੀ ਲਵਾਉਣੀ ਆ, ਦੱਸ ਕਿੱਥੋਂ ਲਵਾਵਾਂ? ਤਾਂ ਉਹਦੀ ਸਹੇਲੀ ਕਹਿੰਦੀ ਹੈ ਬਾਜ਼ਾਰ ਵਿੱਚ ਇੱਕ ਬਹੁਤ ਵਧੀਆ ਮਹਿੰਦੀ ਲਗਵਾਉਣ ਵਾਲਾ ਆਇਆ, ਚੱਲ ਆਪਾਂ ਉੱਥੋਂ ਚੱਲਦੇ ਹਾਂ। ਰਮਨ ਦੀ ਸਹੇਲੀ ਰਮਨ ਨੂੰ ਮਹਿੰਦੀ ਲਗਵਾਉਣ ਵਾਲੇ ਕੋਲੇ ਲੈ ਕੇ ਜਾਂਦੀ ਹੈ। ਜਿਵੇਂ ਹੀ ਰਮਨ ਉਸਨੂੰ ਵੇਖਦੀ ਹੈ ਤਾਂ ਉਹ ਹੈਰਾਨ ਹੋ ਜਾਂਦੀ ਹੈ। ਰਮਨ ਨੂੰ ਇੱਕਦਮ ਜਲਨ ਹੋਣ ਲੱਗ ਜਾਂਦੀ ਹੈ, ਕਿਉਂਕਿ ਉਹ ਕੁੜੀਆਂ ਦੇ ਹੱਥਾਂ ਤੇ ਮਹਿੰਦੀ ਲਾ ਰਿਹਾ ਸੀ। ਉਹ ਹੋਰ ਕੋਈ ਨਹੀਂ ਸੀ, ਉਹ ਹਰਮਨ ਹੀ ਸੀ। ਇਸ ਕਰਕੇ ਉਹ ਬਹੁਤ ਜ਼ਿਆਦਾ ਮੱਚ ਜਾਂਦੀ ਹੈ। ਉਹ ਸੋਚਦੀ ਹੈ ਕਿ ਹਰਮਨ ਨੂੰ ਤਾਂ ਆਹੀ ਕੁਝ ਚਾਹੀਦਾ ਸੀ, ਜਿਵੇਂ ਹੀ ਮੈਂ ਕੁੜੀਆਂ ਨੂੰ ਟੱਚ ਕਰਾਂ। ਜਿਵੇਂ ਹੀ ਹਰਮਨ ਦੀ ਨਿਗਾਹ ਰਮਨ ਤੇ ਪੈਂਦੀ ਹੈ ਤਾਂ ਉਹ ਇੱਕਦਮ ਹੈਰਾਨ ਰਹਿ ਜਾਂਦਾ, ਪਰ ਉਸਨੂੰ ਬਹੁਤ ਅਫਸੋਸ ਹੋ ਰਿਹਾ ਸੀ ਕਿ ਰਮਨ ਨੇ ਉਸਨੂੰ ਇਸ ਹਾਲਤ ਵਿੱਚ ਦੇਖ ਲਿਆ।
ਰਮਨ ਦਾ ਹੁਣ ਸ਼ੱਕ ਹੋਰ ਵੀ ਜ਼ਿਆਦਾ ਵੱਧ ਜਾਵੇਗਾ, ਇਸ ਕਰਕੇ ਉਹਦਾ ਦਿਲ ਬਹੁਤ ਜ਼ਿਆਦਾ ਘਬਰਾ ਰਿਹਾ ਸੀ। ਉਹਦਾ ਮਹਿੰਦੀ ਲਾਉਣ ਨੂੰ ਬਿਲਕੁਲ ਦਿਲ ਨਹੀਂ ਕਰ ਰਿਹਾ ਸੀ। ਪਰ ਹੁਣ ਜਿਹੜੀ ਕੁੜੀ ਦੇ ਹੱਥ ਤੇ ਮਹਿੰਦੀ ਲਾ ਰਿਹਾ ਸੀ, ਉਹ ਛੇਤੀ-ਛੇਤੀ ਉਸ ਤੇ ਮਹਿੰਦੀ ਲਾਉਂਦਾ ਹੈ। ਉਸ ਤੋਂ ਬਾਅਦ ਹਰਮਨ ਰਮਨ ਨੂੰ ਕਹਿੰਦਾ ਹੈ ਕਿ ਮੈਡਮ, ਤੁਸੀਂ ਮਹਿੰਦੀ ਲਗਵਾਉਣੀ ਹੈ ਤਾਂ ਆ ਜਾਓ। ਜਦੋਂ ਹਰਮਨ ਏਦਾਂ ਕਹਿੰਦਾ ਤਾਂ ਬਾਕੀ ਕੁੜੀਆਂ ਕਹਿੰਦੀਆਂ ਕਿ ਇਹ ਤਾਂ ਸਭ ਤੋਂ ਐਂਡ ਤੇ ਆਈ ਸੀ, ਅਸੀਂ ਕਦੋਂ ਦੀਆਂ ਖੜੀਆਂ। ਤਾਂ ਹਰਮਨ ਕਹਿੰਦਾ, ਇਸ ਨੇ ਫੋਨ ਕਰਕੇ ਟਾਈਮ ਲਿਆ ਸੀ, ਇਹਦਾ ਨੰਬਰ ਪਹਿਲਾਂ ਜੀ। ਤਾਂ ਉਹ ਕੁੜੀਆਂ ਬਹੁਤ ਜ਼ਿਆਦਾ ਗੁੱਸੇ ਹੁੰਦੀਆਂ, ਪਰ ਰਮਨ ਕਹਿ ਦਿੰਦੀ ਹੈ, ਕੋਈ ਗੱਲ ਨਹੀਂ, ਮੈਂ ਮਹਿੰਦੀ ਐਂਡ ਤੇ ਲਵਾ ਲਵਾਂਗੀ। ਰਮਨ ਦੀ ਸਹੇਲੀ ਉਸ ਨੂੰ ਉੱਥੇ ਛੱਡ ਕੇ ਬਾਜ਼ਾਰ ਚਲੀ ਜਾਂਦੀ ਹੈ। ਫਿਰ ਹਰਮਨ ਸਾਰਿਆਂ ਦੇ ਮਹਿੰਦੀ ਲਾਉਂਦਾ ਤੇ ਐਂਡ ਤੇ ਜਦੋਂ ਰਮਨ ਉਸ ਕੋਲੋਂ ਮਹਿੰਦੀ ਲਗਵਾਉਣ ਲੱਗਦੀ ਹੈ, ਜਿਵੇਂ ਹੀ ਉਹ ਰਮਨ ਦੇ ਹੱਥਾਂ ਤੇ ਮਹਿੰਦੀ ਲਾ ਰਿਹਾ ਸੀ, ਉਸ ਦੀ ਅੱਖਾਂ ਵਿੱਚੋਂ ਹੰਝੂ ਡਿੱਗਣ ਲੱਗ ਜਾਂਦੇ ਨੇ। ਰਮਨ ਨੇ ਜਦੋਂ ਹਰਮਨ ਨੂੰ ਦੇਖਿਆ ਤਾਂ ਉਸ ਦੀਆਂ ਅੱਖਾਂ ਵੀ ਭਰ ਆਈਆਂ ਸੀ, ਪਰ ਉਸਨੇ ਆਪਣੇ ਆਪ ਤੇ ਕਾਬੂ ਰੱਖ ਲਿਆ ਸੀ। ਹਰਮਨ ਰਮਨ ਤੋਂ ਪੁੱਛਦਾ ਹੈ ਕਿ ਤੂੰ ਕਿਸ ਵਾਸਤੇ ਵਰਤ ਰੱਖਿਆ, ਤਾਂ ਰਮਨ ਉਸਨੂੰ ਕਹਿੰਦੀ ਹੈ, ਹੈਗਾ ਕੋਈ, ਉਹ ਮੇਰਾ ਬਹੁਤ ਖਿਆਲ ਰੱਖਦਾ, ਮੈਨੂੰ ਬਹੁਤ ਪਿਆਰ ਕਰਦਾ ਹੈ। ਫਿਰ ਉਹ ਮਹਿੰਦੀ ਲਗਵਾ ਕੇ ਆਪਣੇ ਘਰੇ ਚਲੀ ਜਾਂਦੀ ਹੈ। ਘਰੇ ਜਾ ਕੇ ਸ਼ਾਮ ਦਾ ਟਾਈਮ ਹੁੰਦਾ, ਚੰਦ ਨਿਕਲਦਾ, ਸਾਰੀਆਂ ਵਿਆਹੀਆਂ ਹੋਈਆਂ ਕੁੜੀਆਂ ਛਾਨਣੀ ਲੈ ਕੇ ਚੰਦ ਨੂੰ ਦੇਖਣ ਵਾਸਤੇ ਛੱਤ ਤੇ ਚੜ੍ਹ ਜਾਂਦੀਆਂ। ਇਸੇ ਤਰ੍ਹਾਂ ਰਮਨ ਵੀ ਚੜ੍ਹ ਜਾਂਦੀ ਹੈ। ਜਦੋਂ ਚੰਦ ਆ ਗਿਆ ਤਾਂ ਰਮਨ ਛਾਨਣੀ ਲੈ ਕੇ ਚੰਦ ਨੂੰ ਦੇਖਣ ਲੱਗ ਰਹੀ ਸੀ। ਜਦੋਂ ਉਹ ਇੱਕਦਮ ਪਿੱਛੇ ਮੁੜ ਕੇ ਦੇਖਦੀ ਹੈ ਤਾਂ ਹਰਮਨ ਪਾਣੀ ਦਾ ਗਲਾਸ ਲਈ ਖੜ੍ਹਾ ਸੀ। ਉਸ ਨੂੰ ਦੇਖ ਕੇ ਰਮਨ ਇੱਕਦਮ ਉਸ ਨੂੰ ਗਲ ਨਾਲ ਲਾ ਲੈਂਦੀ ਹੈ ਤੇ ਰੋਣ ਲੱਗ ਜਾਂਦੀ ਹੈ। ਹਰਮਨ ਦੀਆਂ ਅੱਖਾਂ ਵਿੱਚ ਵੀ ਹੰਝੂ ਆ ਜਾਂਦੇ ਨੇ। ਥੋੜ੍ਹੀ ਦੇਰ ਵਾਸਤੇ ਉਹ ਇੱਕ ਦੂਜੇ ਨੂੰ ਦੇਖਦੇ ਹੀ ਰਹਿੰਦੇ ਨੇ। ਰਮਨ ਉਸ ਨੂੰ ਪੁੱਛਦੀ ਹੈ ਕਿ ਤੈਨੂੰ ਕਿਵੇਂ ਪਤਾ ਲੱਗਿਆ ਕਿ ਮੈਂ ਤੇਰੇ ਵਾਸਤੇ ਵਰਤ ਰੱਖਿਆ, ਤਾਂ ਹਰਮਨ ਰਮਨ ਨੂੰ ਕਹਿੰਦਾ ਹੈ ਕਿ ਤੇਰੀ ਸਹੇਲੀ ਜੋ ਬਾਜ਼ਾਰ ਗਈ ਹੋਈ ਸੀ, ਬਾਜ਼ਾਰ ਵਿੱਚੋਂ ਕੰਮ ਕਰਨ ਤੋਂ ਬਾਅਦ ਉਹ ਮੇਰੇ ਕੋਲੇ ਮਹਿੰਦੀ ਲਗਵਾਉਣ ਵਾਸਤੇ ਆਈ ਸੀ। ਉਸਨੇ ਹੀ ਮੈਨੂੰ ਦੱਸਿਆ ਸੀ ਕਿ ਮੇਰੀ ਸਹੇਲੀ ਦਾ ਵਿਆਹ ਹੋਇਆ ਹੈ, ਪਰ ਦੋਨਾਂ ਦਾ ਤਲਾਕ ਹੋ ਗਿਆ, ਪਰ ਅੱਜ ਵੀ ਉਹ ਆਪਣੇ ਪਤੀ ਵਾਸਤੇ ਵਰਤ ਰੱਖਦੀ ਹੈ। ਤੇਰੀ ਸਹੇਲੀ ਤੋਂ ਪਤਾ ਲੱਗਿਆ ਕਿ ਤੂੰ ਮੇਰੇ ਵਾਸਤੇ ਵਰਤ ਰੱਖਦੀ ਹਾਂ, ਤਾਂ ਕਰਕੇ ਮੈਂ ਤੈਨੂੰ ਮਿਲਣ ਵਾਸਤੇ ਆ ਗਿਆ। ਹਰਮਨ ਰਮਨ ਨੂੰ ਕਹਿੰਦਾ ਹੈ ਕਿ ਮੈਂ ਤੈਨੂੰ ਕਦੇ ਨਹੀਂ ਝੂਠ ਬੋਲਿਆ, ਨਾ ਮੈਂ ਕਦੇ ਕਿਸੇ ਕੁੜੀ ਨੂੰ ਗਲਤ ਨਜ਼ਰ ਨਾਲ ਦੇਖਿਆ। ਹਰਮਨ ਉਸ ਨੂੰ ਕਹਿੰਦਾ ਹੈ ਕਿ ਇਹ ਸਿਰਫ ਤੇਰੀ ਗਲਤਫਹਿਮੀ ਹੀ ਸੀ, ਤਾਂ ਕਰਕੇ ਆਪਾਂ ਦੂਰ ਹੋ ਗਏ, ਕਿਉਂ ਨਾ ਆਪਾਂ ਇੱਕ ਹੋ ਜਾਈਏ। ਹੁਣ ਰਮਨ ਨੂੰ ਵੀ ਹੌਲੀ-ਹੌਲੀ ਵਿਸ਼ਵਾਸ ਹੋ ਗਿਆ ਸੀ ਕਿ ਹਰਮਨ ਸੱਚ ਕਹਿ ਰਿਹਾ, ਮੇਰੇ ਸ਼ੱਕ ਕਰਕੇ ਸਾਡੇ ਦੋਨਾਂ ਦਾ ਰਿਸ਼ਤਾ ਟੁੱਟਿਆ। ਇਸ ਕਰਕੇ ਰਮਨ ਹਰਮਨ ਦੇ ਨਾਲ ਰਹਿਣ ਵਾਸਤੇ ਮੰਨ ਜਾਂਦੀ ਹੈ। ਰਮਨ ਤੇ ਹਰਮਨ ਦੇ ਘਰ ਵਾਲੇ ਵੀ ਖੁਸ਼ ਹੋ ਜਾਂਦੇ ਨੇ ਕਿ ਇਹਨਾਂ ਨੇ ਆਪਣਾ ਘਰ ਦੂਹਰੀ ਵਾਰ ਤੋਂ ਵਸਾ ਲਿਆ। ਹੁਣ ਰੱਬ ਨੇ ਦੁਬਾਰਾ ਦੋਵਾਂ ਨੂੰ ਮਿਲਾ ਦਿੱਤਾ ਸੀ। ਦੋਵਾਂ ਦੀਆਂ ਗਲਤਫਹਿਮੀਆਂ ਵੀ ਦੂਰ ਹੋ ਗਈਆਂ ਸੀ, ਦੋਵੇਂ ਇੱਕ ਹੋ ਗਏ ਸੀ। ਹੁਣ ਰਮਨ ਹਰਮਨ ਨੂੰ ਮਹਿੰਦੀ ਲਾਉਣ ਵਾਸਤੇ ਵੀ ਨਹੀਂ ਰੋਕਦੀ। ਉਸ ਨੂੰ ਹੁਣ ਹਰਮਨ ਤੇ ਪੂਰਾ ਭਰੋਸਾ ਸੀ। ਪਿਛਲੀ ਗਲਤੀ ਦੀ ਉਹ ਮਾਫੀ ਮੰਗਦੀ ਹੈ। ਤਾਂ ਦੋਸਤੋ, ਇਹ ਕਹਾਣੀ ਦੱਸਣ ਦਾ ਮਕਸਦ ਕਿਸੇ ਨੂੰ ਦੁਖੀ ਕਰਨਾ ਜਾਂ ਪਰੇਸ਼ਾਨ ਕਰਨਾ ਨਹੀਂ ਸੀ। ਇਹ ਕਹਾਣੀ ਦੱਸਦੀ ਹੈ ਕਿ ਨਿੱਕੀਆਂ-ਨਿੱਕੀਆਂ ਗੱਲਾਂ ਕਰਕੇ ਆਪਣੇ ਰਿਸ਼ਤੇ ਨਹੀਂ ਤੋੜਨੇ ਚਾਹੀਦੇ। ਜੋ ਵੀ ਗਲਤਫਹਿਮੀਆਂ ਰਿਸ਼ਤੇਦਾਰੀ ਵਿੱਚ ਆ ਜਾਣ, ਉਸਨੂੰ ਛੇਤੀ ਹੀ ਦੂਰ ਕਰ ਲੈਣਾ ਚਾਹੀਦਾ।
ਇਸ ਤੋਂ ਪਹਿਲਾਂ ਕਿ ਉਹ ਆਪਣਾ ਵੱਡਾ ਰੂਪ ਧਾਰਨ ਕਰ ਲੈਣ। ਜੇ ਇੱਕ ਵਾਰ ਮੌਕਾ ਲੰਘ ਜਾਵੇ ਤਾਂ ਦੁਬਾਰਾ ਨਹੀਂ ਆਉਂਦਾ, ਬਾਅਦ ਵਿੱਚ ਪਛਤਾਵੇ ਤੋਂ ਬਿਨਾਂ ਹੋਰ ਕੁਝ ਨਹੀਂ ਮਿਲਦਾ। ਤਾਂ ਦੋਸਤੋ, ਤੁਹਾਨੂੰ ਕਹਾਣੀ ਕਿੱਦਾਂ ਦੀ ਲੱਗੀ, ਮੈਨੂੰ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਲਿਖ ਕੇ ਦੱਸਿਓ।